ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 393 ਅੰਗ ਤੇ ਸ਼ਬਦ ਉਚਾਰਨ ਕਰਦੇ। ਆਸਾ ਮਹੱਲਾ ਪੰਜਵਾਂ ਦੁਪਦਾ। ਸਾਧੂ ਸੰਗ ਸਿਖਾਇਓ ਨਾਮ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ ਕਿ ਸਾਧੂਆਂ ਦਾ ਸੰਗ ਕਰਕੇ ਨਾਮ ਸਿੱਖਿਆ ਜਾ ਸਕਦਾ, ਸਾਧੂ ਸਿਖਾਉਂਦੇ ਆ ਨਾਮ ਨੂੰ। ਇਹ ਸੰਸਾਰ 'ਚ ਹੋਰ ਬੜਾ ਕੁਛ ਹੈ ਸਿੱਖਣ ਨੂੰ, ਸੰਸਾਰ ਸਿੱਖ ਸਕਦਾ, ਲੇਕਿਨ ਜਿਹੜਾ ਨਾਮ ਹੈ ਇਹਨੂੰ ਸਾਧੂ ਸਿਖਾਉਂਦੇ ਆ। ਇਹ ਤਾਂ ਕੋਈ ਬਿਰਲਾ ਹੀ ਹੈ ਜਿਹੜਾ ਸਾਧੂਆਂ ਤੋਂ ਸਿੱਖਦਾ। ਸਿਖਾਉਣੇ ਵਾਲੇ ਹੋਰ ਬਣ ਗਏ, ਸਿੱਖਣੇ ਵਾਲੇ ਹੋਰ ਬਣ ਗਏ। ਕਿਉਂ ਇੱਧਰੋਂ ਗਿਆਨ ਨਹੀਂ ਲਿੱਤਾ ਗੁਰੂ ਗ੍ਰੰਥ ਸਾਹਿਬ ਵਿੱਚੋਂ। ਜੇ ਇਸ ਬਾਣੀ ਨੂੰ ਸੁਣਦੇ ਬਈ ਇਹ ਭਾਈ ਨਾਮ ਤਾਂ ਸਾਧੂਆਂ ਨੇ ਸਿਖਾਉਣਾ ਹੈ, ਫਿਰ ਸਿੱਖਦੇ ਸਾਧੂਆਂ ਤੋਂ। ਮਨੁੱਖ ਆਪਣੀ ਮਰਜ਼ੀ ਨਹੀਂ ਕਰਦਾ, ਕਰਾ ਦਿੰਦੇ ਆ ਭੁਲੇਖੇ 'ਚ ਪਾ ਕੇ। ਗੁਰੂ ਬਚਨ ਕਰਦੇ ਆ, ਸਾਧੂ ਸੰਗ ਸਿਖਾਇਓ ਨਾਮ ਸਰਬ ਮਨੋਰਥ ਪੂਰਨ। ਕਹਿੰਦੇ ਜਦੋਂ ਸਾਧੂ ਨੇ ਨਾਮ ਸਿਖਾਇਆ ਫਿਰ ਸਾਰੇ ਮਨੋਰਥ ਪੂਰੇ ਹੋ ਗਏ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਕਿ ਨਾਮ ਤਾਂ ਆਪਾਂ ਵੀ ਲੈਂਦੇ ਹਾਂ, ਲੇਕਿਨ ਮਨੋਰਥ ਕੋਈ ਨਹੀਂ ਪੂਰਾ ਹੁੰਦਾ। ਕਿਉਂ? ਘਾਟ ਹੈ ਸਾਡੇ 'ਚ। ਅਸੀਂ ਜਿਹੜਾ ਨਾਮ ਸੀ ਸਾਧੂਆਂ ਕੋਲੋਂ ਸਿੱਖਣਾ ਸੀ, ਜਾਂ ਤਾਂ ਅਸੀਂ ਆਪਣੇ ਆਪ ਲੱਗ ਗਏ ਜਾਂ ਕਿਸੇ ਹੋਰ ਤੋਂ ਸਿੱਖ ਲਿਆ। ਤਾਂ ਦੇਖੋ ਲਿਖਤ ਆ ਗੁਰੂ ਗ੍ਰੰਥ ਸਾਹਿਬ ਦੀ, ਸਰਬ ਮਨੋਰਥ ਪੂਰਨ ਕਾਮ, ਸਾਰੇ ਕੰਮ ਪੂਰੇ ਹੋ ਗਏ। ਬੁੱਝ ਗਈ ਤ੍ਰਿਸ਼ਨਾ, ਇਹ ਤ੍ਰਿਸ਼ਨਾ ਬੁੱਝ ਗਈ। ਜਿਹੜੀ ਚੀਜ਼ ਨੇ ਸਾਨੂੰ ਜਾਲਣਾ ਸੀ, ਤ੍ਰਿਸ਼ਨਾ ਸਾਨੂੰ ਜਾਲਦੀ ਆ, ਅੱਗ ਜਾਲਦੀ ਆ।
ਬੁੱਝ ਗਈ ਤ੍ਰਿਸ਼ਨਾ ਹਰ ਜਸ ਅਗਾਨੇ। ਕਹਿੰਦੇ ਹਰ ਦੇ ਜਸ ਕਰਿਆ ਜਦੋਂ ਅਗਾਨੇ, ਕਹਿੰਦੇ ਸਬਰ ਆ ਗਿਆ, ਫਿਰ ਸਬਰ ਸੰਤੋਖ ਆ ਗਿਆ। ਨਾ ਤਾਂ ਸਾਡੀ ਤ੍ਰਿਸ਼ਨਾ ਬੁੱਝੀ ਹੈ, ਨਾ ਸਾਨੂੰ ਸਬਰ ਸੰਤੋਖ ਆਇਆ, ਨਾ ਸਾਡੇ ਕੰਮ ਪੂਰੇ ਹੋਏ ਆ। ਭੱਜਿਆ ਦੌੜਿਆ ਫਿਰਦਾ। ਇੱਕ ਸਕਿੰਟ ਵੀ ਮਨ ਨਹੀਂ ਟਿਕਦਾ। ਇਹ ਫਿਰ ਮਨ ਬੇਚੈਨ ਹੀ ਰਹਿੰਦਾ ਸਦੇ। ਕਿਉਂ, ਘਾਟ ਕਿਹੜੀ ਹੈ? ਸਾਧੂਆਂ ਤੋਂ ਨਾਮ ਨਹੀਂ ਸਿੱਖਿਆ, ਭਰਮ ਭੁਲੇਖੇ 'ਚ ਪੈ ਗਿਆ, ਹਉਮੈ ਦੇ 'ਚ ਲੱਗਿਆ। ਬੁੱਝ ਗਈ ਤ੍ਰਿਸ਼ਨਾ ਹਰ ਜਸੇ ਅਗਾਨੇ, ਜਪ ਜਪ ਜੀਵਾਂ ਸਾਰੰਗ ਪਾਨੇ। ਕਹਿੰਦੇ ਕਹਣਾ ਸਾਰੰਗ ਨਾ ਮੀਂਹ ਮੀਂਹ ਕਰਦਾ। ਸਾਹਿਬ ਸਿੰਘ, ਉਹ ਮੀਂਹ ਮੀਂਹ ਕਰਕੇ ਮੀਂਹ ਪਵਾ ਲੈਂਦਾ ਹੈ। ਇੱਕ ਨੇ ਜਦੋਂ ਆਪਾਂ ਜਪਣਾ ਉਹਨੂੰ, ਫਿਰ ਉਹ ਪ੍ਰਗਟ ਹੋ ਜਾਂਦਾ। ਜਦ ਪੁੱਤ ਮਾਂ ਨੂੰ ਬੁਲਾਉਂਦਾ ਹੈ, ਮਾਂ ਆ ਜਾਂਦੀ ਆ। ਕੋਈ ਇਹੀ ਜਿਹੀ ਮਾਂ ਨਹੀਂ ਕਿ ਪੁੱਤ ਬੁਲਾਵੇ ਮਾਂ ਨਾ ਆਵੇ। ਅਸੀਂ ਬੜੇ ਸਤਿਕਾਰ ਨਾਲ ਸੁਣਨਾ। ਦੇਖੋ, ਸ਼ਾਂਤ ਹੋ ਜਾਣਾ ਚਾਹੀਦਾ ਵਾਤਾਵਰਨ ਬਿਲਕੁਲ। ਜਪ ਜਪ ਜੀਵਾਂ ਸਾਰੰਗ ਪਾਨੀ। ਕਹਿੰਦਾ ਮੈਂ ਤਾਂ ਜਿਉਂਦਾ ਹਾਂ ਇਹਦੇ ਵਾਸਤੇ, ਜਪਣ ਵਾਸਤੇ ਜਿਉਂਦਾ। ਕਰਨ ਕਰਾਵਨ, ਕਹਿੰਦਾ ਕਰਨੇ ਵਾਲਾ ਤੇ ਕਰਾਉਣੇ ਵਾਲਾ। ਸਰਨ ਪਰਿਆ, ਕਹਿੰਦਾ ਮੈਂ ਉਹਦੀ ਸ਼ਰਨ ਵਿੱਚ ਪੈ ਗਿਆ। ਗੁਰ ਪ੍ਰਸਾਦ, ਪਹਿਲਾਂ ਸ਼ਰਨ 'ਚ ਪਿਆ, ਫਿਰ ਪ੍ਰਸਾਦ ਮਿਲ ਗਿਆ, ਸ਼ਬਦ ਦਾ ਪ੍ਰਸਾਦ ਮਿਲਿਆ। ਗੁਰ ਪ੍ਰਸਾਦ ਸਹਿਜ ਘਰ ਪਾਇਆ। ਕਹਿੰਦਾ ਫਿਰ ਸਹਿਜ ਦਾ ਰੱਬ ਦਾ ਘਰ ਮੈਂ ਪਾ ਲਿਆ। ਦੇਖੋ ਕਿੰਨੀ ਬਾਣੀ ਵਿੱਚ ਤਾਕਤ ਹੈ ਕਿ ਰੱਬ ਦੇ ਘਰ ਲੈ ਜਾਂਦੀ ਹੈ।
ਕਦੋਂ ਲੈ ਕੇ ਗਈ? ਜਦੋਂ ਸ਼ਬਦ ਦਾ ਪ੍ਰਸ਼ਾਦ ਮਿਲਿਆ। ਸਹਿਜ ਘਰ, ਜਿਹਨੂੰ ਆਪਾਂ ਸੱਚਖੰਡ ਕਹਿੰਦੇ ਆ ਨਾ, ਉਹ ਪਾ ਲਿਆ। ਪੁੱਜ ਗਿਆ ਮਨੁੱਖ ਆਪਣੇ ਆਪ ਹੀ। ਅਸੀਂ ਘਰ ਆ ਕੇ ਕਿੰਨੀ ਆਨੰਦ ਦੀ ਖੁਸ਼ੀ ਆ। ਬਾਹਰ ਕਿਤੇ ਔਖਾ ਵਕਤ ਆ, ਮੀਂਹ ਠੰਡ, ਬੰਦਾ ਘਰ ਨੂੰ ਭੱਜਦਾ। ਘਰ ਆ ਕੇ ਇੱਕ ਆਨੰਦ ਖੁਸ਼ੀ ਦੀ ਪ੍ਰਾਪਤੀ ਕਰਦੀ ਆ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ, ਹਨੇਰਾ ਮਿਟ ਗਿਆ। ਚੰਦ ਚੜ੍ਹਿਆ, ਚੰਦ ਚੜ੍ਹ ਗਿਆ। ਦੇਖੋ ਬਾਣੀ ਨੇ ਚੰਦ ਚੜ੍ਹਾਤਾ। ਕਦੋਂ ਚੜ੍ਹਾਇਆ ਬਾਣੀ ਨੇ ਚੰਦ? ਜਦੋਂ ਬਾਣੀ ਦਾ ਸ਼ਬਦ ਦਾ ਪ੍ਰਸ਼ਾਦ ਮਿਲਿਆ। ਜੈਸੇ ਕਿ ਬੜੇ ਆਪਾਂ ਵੀ ਦੇਖੋ ਹੁਣ ਸੰਸਾਰ ਵਿੱਚ ਸਭ ਕੁਛ ਆ, ਕੋਈ ਇਹੋ ਜਿਹਾ ਦੀਵਾਨ ਹੈਗਾ, ਇਹੋ ਜਿਹਾ ਕੋਈ ਗੁਰਦੁਆਰਾ ਹੈਗਾ ਜਿੱਥੇ ਪ੍ਰਸ਼ਾਦ ਦੂਆ ਵੰਡਿਆ ਨਹੀਂ ਜਾਂਦਾ? ਹਰ ਗੁਰਦੁਆਰੇ 'ਚ ਵੰਡ ਹੁੰਦਾ, ਕਿਤੇ ਪਤਾਸੇ ਵੰਡ ਹੁੰਦੇ ਆ, ਕਿਤੇ ਕੋਈ ਰੋੜੀਆਂ, ਕਿਤੇ ਕੋਈ ਕੁਛ, ਕਿਸੇ ਨਾਲ ਕੁਛ। ਇਹ ਤੁਸੀਂ ਇੱਕ ਨਵੀਂ ਚੀਜ਼ ਦੇਖੀ ਹੋਊਗੀ ਸੰਸਾਰ ਦੇ ਵਿੱਚ, ਕਿਤੇ ਹੋਰ ਦੇਖੀਏ ਤਾਂ ਦੱਸ ਸਕਦੀ ਹੈ ਸੰਗਤ ਕਿ ਆਪਣੇ ਗੁਰਦੁਆਰੇ 'ਚ ਅੰਮ੍ਰਿਤ ਵੇਲੇ ਕੋਈ ਹੋਰ ਇਹੋ ਜਿਹਾ ਪ੍ਰਸ਼ਾਦ ਨਹੀਂ ਵੰਡਿਆ ਜਾਂਦਾ। ਹੋਰ ਕੋਈ ਗੁਰਦੁਆਰਾ ਦੇਖਿਆ ਇਹੋ ਜਿਹਾ ਹੈ ਜੀ? ਹਾਂ, ਇੱਥੇ ਆਪਣੇ ਗੁਰਦੁਆਰੇ ਨਹੀਂ ਇਹ ਵੰਡਿਆ ਜਾਂਦਾ, ਹੋਰ ਸਾਰੇ ਗੁਰਦੁਆਰਿਆਂ 'ਚ ਮਿਲਦਾ ਹੈ, ਲੇਕਿਨ ਉਹਨੂੰ ਪ੍ਰਸ਼ਾਦ ਮੰਨਦੇ ਆ ਤਾਂ ਮਿਲਦਾ ਉਹਨਾਂ ਨੂੰ। ਹੁਣ ਤੁਸੀਂ ਜਿਹੜੀ ਸੰਗਤ ਜੁੜੀ ਵੀ ਆ, ਤੁਹਾਨੂੰ ਇਹ ਪਤਾ ਲੱਗ ਚੁੱਕਿਆ ਵੀ ਇਹ ਝੂਠਾ ਪ੍ਰਸਾਦ ਆ, ਆਹ ਅਸਲੀ ਪ੍ਰਸ਼ਾਦ ਆ। ਇਹ ਗਿਆਨ ਕਿਹਨੂੰ ਹੋਇਆ? ਜਿਹਨੇ ਗੁਰਬਾਣੀ ਦੀ ਕਥਾ ਨੂੰ ਸੁਣ ਲਿਆ, ਉਹਨੂੰ ਪੱਕਾ ਯਕੀਨ ਬਣ ਗਿਆ ਵੀ ਅਸਲੀ ਤਾਂ ਹੋਰੇ ਪ੍ਰਸ਼ਾਦ ਖਾਂਦੇ ਫਿਰੀ ਗਏ, ਅਸਲੀ ਤਾਂ ਆਹ ਸੀ। ਹੋਰ ਤਾਂ ਭਟਕਣਾ ਹਲੇ, ਹੋਰ ਦੁਨੀਆ ਤਾਂ ਭਟਕ ਰਹੀ ਹੈ ਹਲੇ, ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹੜਾ ਪ੍ਰਸ਼ਾਦ ਸੱਚਖੰਡ ਤੋਂ ਬਾਬੇ ਨਾਨਕ ਨੇ ਲੈ ਕੇ ਆਂਦਾ। ਐਸੇ ਕਿ ਬੇਈ ਨਦੀ ਵਿੱਚੋਂ ਪ੍ਰਗਟ ਹੋਏ ਆ, ਪਤਾ ਹੈ ਨਾ, 3 ਦਿਨ ਰਹੇ ਆ। ਉਹ ਤਾਂ ਖੁਰਜਾਂ ਤੇ ਪਤਾਸੇ ਪਤੂਸੇ ਵਿੱਚੇ ਸਾਰੇ ਪਾਣੀ 'ਚ ਰਹਿੰਦੇ ਆ ਕਿਤੇ ਉਹ। ਲੇਕਿਨ ਉਹ ਪ੍ਰਸ਼ਾਦ ਸੱਚਖੰਡ ਤੋਂ ਇਹ ਬਾਣੀ ਦਾ ਲੈ ਕੇ ਆਂਦਾ, ਇਹ ਪ੍ਰਸ਼ਾਦ ਆ। ਬਚਨ ਕਰਿਆ ਫਿਰ ਕਹਿੰਦੇ ਮੈਂ ਆਪਣੇ ਗੁਰੂ ਕੋਲ ਗਿਆ ਤਾਂ ਤੁਹਾਨੂੰ ਵੰਡਣ ਵਾਸਤੇ ਮੈਂ ਪ੍ਰਸ਼ਾਦ ਲੈ ਕੇ ਆਇਆ। ਇਹ ਪਹਿਲਾ ਗੁਰੂ ਹੋਇਆ ਜਿਹੜਾ ਰੱਬ ਕੋਲੋਂ ਪ੍ਰਸ਼ਾਦ ਲੈ ਕੇ ਵੰਡਿਆ, ਹੋਰ ਤਾਂ ਕੋਈ ਗੁਰੂ ਹੋਇਆ ਹੀ ਨਹੀਂ ਇਹੋ ਜਿਹਾ।
ਉਹ ਤਾਂ ਆਪਣੇ ਭੰਡਾਰਿਆਂ ਤੱਕ ਹੀ ਸੀਮਿਤ ਰਹੇ। ਲੋਕਾਂ ਤੋਂ ਸਮਾਨ ਮੰਗਾ ਲਿਆ, ਵੰਡਤਾ। ਉਹ ਵੀ ਕਿਹੜਾ ਆਪਣੇ ਕੋਲੋਂ ਬਣਾਇਆ, ਲੋਕਾਂ ਤੋਂ ਹੀ ਬਣਾਇਆ, ਲੋਕਾਂ ਨੂੰ ਹੀ ਵੰਡਤਾ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਰਹਾਉ। ਲਾਲ ਜਵੇਹਰ ਭਰੇ ਭੰਡਾਰ, ਕਹਿੰਦੇ ਲਾਲਾਂ ਦਾ ਜਵੇਹਰਾਂ ਦਾ ਫਿਰ ਭੰਡਾਰ ਭਰ ਗਿਆ। ਕਦੋਂ? ਜਦੋਂ ਸ਼ਬਦ ਦਾ ਪ੍ਰਸਾਦ ਮਿਲਿਆ। ਟੋਟ ਨਾ ਆਵੈ, ਕਹਿੰਦੇ ਹੁਣ ਟੋਟ ਆਉਂਦੀ ਨਹੀਂ, ਮੁੱਕਦੇ ਹੀ ਨਹੀਂ ਇਹ। ਟੋਟ ਨਾ ਆਵੇ ਜਪ ਨਿਰੰਕਾਰ। ਕਹਿੰਦੇ ਜਪ ਕਰੀਏ ਨਿਰੰਕਾਰ ਦਾ, ਟੋਟ ਨਹੀਂ ਆਊਗੀ ਕਿਸੇ ਚੀਜ਼ ਦੀ। ਨਾ ਇਹ ਪ੍ਰਸਾਦ ਕਹਿੰਦੇ ਫਿਰ ਇਹ ਖਤਮ ਹੋਣੇ ਵਾਲਾ ਹੈ। ਹਾਲੇ ਸ਼ੰਕਾ ਦੂਰ ਨਹੀਂ ਹੋਈ, ਗੁਰੂ ਵੀ ਇਧਰ ਜਾਣੀ ਜਾਣਾ। ਅੰਮ੍ਰਿਤ ਸ਼ਬਦ, ਕਹਿੰਦੇ ਅੰਮ੍ਰਿਤ ਦਾ ਸ਼ਬਦ ਆ। ਪੀਵੇ ਜਨ ਕੋਏ, ਕਹਿੰਦਾ ਕੋਈ ਜਨ ਇਹਨੂੰ ਪੀਂਦਾ ਸ਼ਬਦ ਨੂੰ। ਜਿਹੜਾ ਪ੍ਰਸਾਦ ਹੈ ਇਹ ਸ਼ਬਦ ਦਾ ਕੋਈ ਉਹ ਪੀਂਦਾ। ਕਹਿੰਦੇ ਆਪਣੇ ਵਾਲਾ ਤਾਂ ਖਾਣੇ ਵਾਲਾ ਹੈ, ਆਪਾਂ ਤਾਂ ਖਾ ਲਿਆ, ਖਾ ਕੇ ਹੱਥ ਝਾੜ ਤੇ ਇਹ ਪੀਤਾ ਹੈ। ਜਿਹੜਾ ਬਾਬੇ ਨਾਨਕ ਨੇ ਅੰਮ੍ਰਿਤ ਸ਼ਬਦ ਦਿੱਤਾ, ਇਹਨੂੰ ਪੀਤਾ। ਪਰ ਇਹ ਵੀ ਨਾਲ ਲਿਖੇ ਪੀਵੇ ਜਨ, ਇਹਨੂੰ ਜਨ ਪੀਂਦਾ, ਸਾਧੂ ਪੀਂਦਾ ਇਹਨੂੰ। ਕੋਈ ਕਹਿੰਦਾ ਕੋਈ ਉਹ ਪੀਂਦਾ ਇਹਨੂੰ, ਨਹੀਂ ਤਾਂ ਖਾਣੇ ਵਾਲੇ ਉਹ ਦੁਨੀਆ। ਅੰਮ੍ਰਿਤ ਸ਼ਬਦ ਪੀਵੇ ਜਨ ਕੋਈ, ਨਾਨਕ ਤਾਂ ਕੀ ਪਰਮ ਗਤ ਹੋਏ। ਕਹਿੰਦੇ ਪਰਮਾਤਮਾ ਉਹਦੀ ਗਤੀ ਕਰ ਦੂਗਾ। ਇਹ ਕਦੋਂ ਸਿੱਖਿਆ? ਸਾਧੂ ਸੰਗ ਸਿਖਾਇਓ ਨਾਮ। ਸਾਧੂ ਨੇ ਨਾਮ ਸਿਖਾਇਆ। ਕਿਹੜੀ ਚੀਜ਼ ਕਹੀ ਵੀ ਅੰਮ੍ਰਿਤ ਆ ਜਿਹੜਾ ਇਹ ਸ਼ਬਦ ਆ, ਇਹਨੂੰ ਪੀ ਲਾ, ਪਰਮਾਤਮਾ ਤੇਰੀ ਗਤੀ ਕਰ ਦੂਗਾ। ਜ਼ਿਆਦਾ ਨਾ ਉਲਝਾਈਏ ਗੱਲ ਨੂੰ।
ਸੀਮਿਤ ਦਾਇਰੇ 'ਚ ਰੱਖੀਏ, ਫਿਰ ਉਹ ਸੰਪੂਰਨ ਹੋ ਜਾਂਦਾ ਜਦੋਂ ਮਨ ਸ਼ਾਂਤ ਹੋ ਗਿਆ। ਮਨ ਨੂੰ ਸ਼ਾਂਤੀ ਆ ਗਈ ਦਾ ਮਤਲਬ ਸਾਨੂੰ ਸਮਝ ਪੈ ਗਈ। ਜਦੋਂ ਸਮਝ ਪੈਂਦੀ ਹੈ ਫਿਰ ਮਨ ਸ਼ਾਂਤ ਹੁੰਦਾ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਕੇ ਸਾਰਿਆਂ 'ਤੇ ਰਹਿਮਤ ਕਰਨ, ਕਿਉਂ ਸਾਰੀ ਦੁਨੀਆ ਬਾਬੇ ਨਾਨਕ ਨੂੰ ਯਾਦ ਕਰਦੀ ਹੈ। ਜਦੋਂ ਯਾਦ ਕਰਦੀ ਹੈ ਬਾਬਾ ਨਾਨਕ ਪਹੁੰਚ ਜਾਂਦਾ। ਜਿੱਥੇ ਵੀ ਮਰਜ਼ੀ ਹੋਵੇ, ਜਦੋਂ ਭੈਣ ਨਾਨਕੀ ਨੇ ਯਾਦ ਕਰਿਆ ਬਹੁਤ ਮੀਲਾਂ 'ਤੇ ਉਸੇ ਵਕਤ ਪਹੁੰਚ ਗਿਆ। ਕੋਈ ਟਾਈਮ ਥੋੜ੍ਹਾ ਲਾਇਆ, ਕੋਈ ਜਹਾਜ਼ ਦੀ ਟਿਕਟ ਨਹੀਂ ਕਰਾਈ, ਕੋਈ ਰੇਲ ਨਹੀਂ ਚੜ੍ਹਿਆ, ਕੋਈ ਕੁਛ ਨਹੀਂ ਕੜਿਆ। ਫਿਰ ਦੇਖੋ ਕਿਹਾ ਜਾ ਚੰਬਾ, ਮਰਦਾਨਾ ਵੀ ਨਾਲੇ ਆ ਗਿਆ, ਬਾਬੇ ਨਾਨਕ ਦੇ ਨਾਲ ਰਹਿੰਦਾ ਸੀ, ਮਰਦਾਨਾ ਵੀ ਨਾਲੇ ਲੈਂਦਾ, ਮਰਦਾਨੇ ਨੂੰ ਛੱਡ ਕੇ ਥੋੜ੍ਹਾ ਗਿਆ। ਬਸ ਇੱਕੋ ਇੱਕੋ ਸਕਿੰਟ ਲੱਗਿਆ, ਕਹਿੰਦਾ ਮਰਦਾਨੇ ਅੱਖਾਂ ਬੰਦ ਕਰ ਲਾ, ਸੱਤ ਕਰਤਾਰ ਕਹਿ ਦੇ ਇੱਕ ਵਾਰੀ ਬਸ। ਅੱਖਾਂ ਬੰਦ ਕਰੋ, ਦੇਖ ਲਓ ਕਿੰਨਾ ਕੁ ਟਾਈਮ ਲੱਗਦਾ। ਜਦੇ ਭੈਣ ਨਾਨਕੀ ਦੇ ਦਰਵਾਜ਼ੇ 'ਤੇ। ਜੇ ਆਪਾਂ ਵੀ ਯਾਦ ਕਰਾਂਗੇ ਸਾਡੇ ਦਰ 'ਤੇ ਵੀ ਆ ਜਾਊਗਾ। ਵਿਸ਼ਵਾਸ ਹੋ ਗਿਆ ਜਿੱਦਣ ਬਈ ਬਾਬਾ ਨਾਨਕ ਬੁਲਾਏ ਤੇ ਆ ਜਾਂਦਾ, ਆ ਜਾਊਗਾ। ਲੇਕਿਨ ਉਹ ਗੁਣ ਸਾਨੂੰ ਪੈਦਾ ਕਰਨਗੇ ਜਿਹੜੇ ਸਤਿਗੁਰ ਨਾਨਕ ਦੇਵ ਵਿੱਚ ਹੈਗੇ। ਕਿਹੜੀ ਚੀਜ਼? ਸੱਤ ਦਾ ਘੋੜਾ। ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ, ਤਾਂ ਕੋ ਆਖੇ ਧੰਨ। ਸੱਤ ਦਾ ਘੋੜਾ ਜਾਂਦਾ ਸੱਚਖੰਡ ਨੂੰ, ਉਹ ਨਹੀਂ ਘੋੜਾ ਰੁਕਦਾ ਕਿਤੇ। ਫਿਰ ਸੱਤ ਦੇ ਘੋੜੇ ਨੂੰ ਸਪਸ਼ਟ ਕਰਕੇ ਦਿਖਾਇਆ ਗੁਰੂ ਗੋਬਿੰਦ ਸਿੰਘ ਨੇ। ਘੋੜੇ ਪਰ ਗਏ ਆ, ਫਿਰ ਘੋੜਾ ਆਪਣਾ ਸੱਚਖੰਡ ਨੂੰ ਲੈ ਕੇ ਗਏ ਆ। ਘੋੜਾ ਕਿਤੇ ਮੁੜ ਕੇ ਮਿਲਿਆ ਥੋੜ੍ਹਾ, ਉਹ ਘੋੜਾ ਨਾਲੇ ਗਏ ਆ, ਕਿ ਉਹ ਸੱਤ ਦਾ ਘੋੜਾ ਸੀ, ਚਲੇ ਗਿਆ। ਉਹ ਸੱਤ ਦਾ ਘੋੜਾ ਜੋ ਬਾਣੀ ਲਿਖਿਆ ਗੁਰੂ ਗੋਬਿੰਦ ਸਿੰਘ ਨੇ, ਫਿਰ ਉਹਦੀ ਸੰਪੂਰਨਤਾ ਕੀਤੀ, ਲੋਕਾਂ ਨੂੰ ਦਿਖਾਇਆ ਬਈ ਆਹ ਜਿਹੜਾ ਘੋੜਾ ਹੈ ਸੱਤ ਵਾਲਾ, ਇਹ ਤੁਹਾਨੂੰ ਵੀ ਲੈ ਜਾਊਗਾ ਇੱਕ ਨਹੀਂ।
ਸਤਸੰਗ ਜੀ ਮਾਫ ਕਰਿਓ, ਇਹ ਕਿਸੇ ਬਿਰਲੇ ਕੋਲ ਆ। ਇਹ ਘੋੜਾ ਗੁਰੂ ਗੋਬਿੰਦ ਸਿੰਘ ਹੋਇਆ ਜਾਂ ਬਾਬੇ ਨਾਨਕ ਨੇ ਰੀਤ ਪਾਈ, ਜਾਂ ਇਹ ਘੋੜਾ ਗੁੱਗੇ ਕੋਲ ਹੋਇਆ। ਗੁੱਗੇ ਕੋਲ ਵੀ ਤਾਂ ਘੋੜਾ ਇਹ। ਗੁੱਗਾ ਵੀ ਜਦੋਂ ਉਹਦੀ ਪਤਨੀ ਯਾਦ ਕਰਦੀ ਸੀ ਰਾਤ ਨੂੰ ਆ ਜਾਂਦਾ ਤਾ। ਕਿਉਂ? ਸੱਤ ਸੀ ਉਹਦੇ ਕੋਲ, ਉਹ ਪਤਨੀ ਕੋਲ ਸੱਤ ਸੀ ਤਾਂ ਆਉਂਦਾ ਸੀ ਗੁੱਗਾ, ਐਵੇਂ ਨਹੀਂ ਸੀ ਆਉਂਦਾ। ਜਿਹੜੀ ਹੋਰ ਮਰਦਾਂ ਕੋਲ ਫਿਰਦੀ ਉਹਨਾਂ ਕੋਲ ਨਹੀਂ ਆਉਂਦਾ ਬਸ ਸੱਤ ਵਾਲਾ ਘੋੜਾ ਉਹ। ਸੰਤ ਕੀ ਸਾਧੂ ਨੂੰ ਤਾਂ ਸਾਰੇ ਧਰਮਾਂ ਦਾ ਗਿਆਨ ਚਾਹੀਦਾ ਹੈ, ਤਾਂ ਮੰਜ਼ਿਲ ਸਿਰੇ ਲੱਗਦੀ ਹੈ ਇਹ। ਵਰ ਦੇ ਦੇਵੇ ਸਾਧੂ ਤਾਂ ਸਪੂਰਨ, ਨਹੀਂ ਲਟਕਦਾ। ਸੋ ਬਾਣੀ ਸਾਡਾ ਗੁਰੂ ਆ, ਬਾਬੇ ਨਾਨਕ ਨੇ ਬਣਾਇਆ, ਇਹਨੂੰ ਆਪਾਂ ਗੁਰੂ ਬਣਾ ਕੇ ਰੱਖਣਾ।